Patiala ਦੇ ਵਿੱਚ ਹੋਏ Colonel Bath ਕੁੱਟਮਾਰ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਦੇ ਨਾਲ ਠੋਕ ਕੇ ਖੜੇ ਗੁਰਤੇਜ ਸਿੰਘ ਢਿੱਲੋਂ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਵੀ ਨੇ ਤੇ ਰਾਜਨੀਤਿਕ ਲੀਡਰ ਵੀ ਨੇ, ਉਹਨਾਂ ਨੂੰ ਵੀ ਹੁਣ ਇਸ ਕੇਸ ਦੇ ਵਿੱਚ ਪਰਿਵਾਰ ਦੇ ਨਾਲ ਖੜਨ ਤੇ ਧਮਕੀਆਂ ਮਿਲ ਰਹੀਆਂ ਨੇ। ਗੁਰਤੇਜ ਸਿੰਘ ਢਿੱਲੋਂ ਆਖਦੇ ਨੇ ਕਿ ਸਿੱਧੇ ਅਸਿੱਧੇ ਤੌਰ ਤੇ ਉਹਨਾਂ ਨੂੰ ਵੀ ਦੇਖ ਲੈਣ ਦੀਆਂ ਧਮਕੀਆਂ ਮਿਲਦੀਆਂ ਨੇ। ਤਾਂ ਇਸ ਤੇ ਗੱਲਬਾਤ ਕਰਾਂਗੇ। ਗੁਰਤੇਜ ਸਿੰਘ ਢਿੱਲੋਂ ਮੇਰੇ ਨਾਲ ਨੇ। ਢਿੱਲੋਂ ਸਾਹਿਬ, ਸਵਾਗਤ ਹੈ ਤੁਹਾਡਾ Akhar ਤੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਢਿੱਲੋਂ ਸਾਹਿਬ, ਮੈਂ ਦੇਖ ਰਿਹਾ ਕਿ ਤੁਸੀਂ ਲਗਾਤਾਰ 17 ਦਿਨ ਤੋਂ, ਜਿਸ ਦਿਨ ਤੋਂ ਇਹ ਸਾਰਾ ਇਨਸੀਡੈਂਟ ਹੋਇਆ, ਤੁਸੀਂ ਪਰਿਵਾਰ ਦੇ ਨਾਲ ਠੋਕ ਕੇ ਖੜੇ ਹੋ, ਹਰ ਥਾਂ ਤੇ ਤੁਸੀਂ ਪਰਿਵਾਰ ਦੇ ਨਾਲ ਜਾ ਰਹੇ ਹੋ।
ਇਹਦੇ
ਪਰ ਹੁਣ ਇਹ ਸੁਣਨ ਦੇ ਵਿੱਚ ਆਇਆ ਕਿ ਤੁਹਾਨੂੰ ਵੀ ਧਮਕੀਆਂ ਮਿਲ ਰਹੀਆਂ ਨੇ, ਕਿ ਇਹ ਨਾਲ ਖੜਨ ਦੀ ਸਜ਼ਾ ਪਰਿਵਾਰ ਦੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਐਕਚੁਅਲੀ ਕੀ ਹੈ ਕਿ ਪਹਿਲਾਂ ਤਾਂ ਸਾਡੇ ਪਰਿਵਾਰ ਨਾਲ ਜੋ ਧੱਕਾ ਹੋਇਆ ਉਹ ਸਾਰੀ ਦੁਨੀਆ ਨੇ ਦੇਖ ਲਿਆ, ਤੇ ਹੁਣ ਮੈਨੂੰ ਬੜਾ ਦੁੱਖ ਹੁੰਦਾ ਹੈ ਕਿ ਪੰਜਾਬ ਪੁਲਿਸ ਨੇ, ਡੀਜੀਪੀ ਸਾਹਿਬ ਨੇ, ਇਹਨਾਂ ਨੇ ਸਾਰੇ ਪੰਜਾਬ ਦੀ ਪੁਲਿਸ ਹੈ, ਇਹਨਾਂ ਨੇ ਸਾਡੇ ਪਰਿਵਾਰ ਨੂੰ ਇਨਸਾਫ ਤਾਂ ਕੀ ਦੇਣਾ, ਉਲਟਾ ਮੈਨੂੰ ਇਨਡਾਇਰੈਕਟ ਮੈਸੇजेस ਆ ਰਹੇ ਨੇ ਕਿ ਢਿੱਲੋਂ ਦਾ ਪਹਿਲਾਂ ਤਾਂ ਪਿੱਛੇ ਹਟੋ, ਨਹੀਂ ਹਟਦੇ ਤਾਂ ਆਉਣ ਵਾਲੇ ਸਮੇਂ 'ਚ ਤਿੰਨ ਤਰ੍ਹਾਂ ਦੇ ਪਰਚੇ ਪੈਣਗੇ ਤੁਹਾਡੇ ਤੇ।
ਜੀ। ਜੀ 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 ਜੀ।
ਪਹਿਲਾਂ ਵੀ ਦੇਖ ਲਾਂਗੇ ਤੁਹਾਨੂੰ, ਪਹਿਲਾ ਪਰਚਾ ਕਹਿੰਦੇ ਸੀ ਵੀ ਤੁਹਾਡੇ ਤੇ ਪੈ ਸਕਦਾ, ਜਿੱਥੇ ਤੁਸੀਂ ਧਰਨੇ ਧੁਰਨੇ ਜਾਓਗੇ ਕਿਸੇ ਜਨਾਨੀ ਦਾ ਪਰਚਾ ਪਵਾਵਾਂਗੇ ਤੁਹਾਡੇ ਤੇ ਛੇੜਖਾਨੀ ਦਾ।
ਅੱਛਾ ਜੀ,
ਉਸ ਤੋਂ ਬਾਅਦ ਤੁਹਾਡੇ ਤੇ ਪਵਾਵਾਂਗੇ ਤੁਹਾਡੀ ਗੱਡੀ ਜਾਂ ਤੁਹਾਡੇ ਕਿਤੇ ਰੱਖਾਂਗੇ ਅਸੀਂ ਡਰੱਗ।
ਓਕੇ
ਤੀਜਾ ਪਰਚਾ ਪਊਗਾ ਤੁਹਾਡੇ ਤੇ ਨਜਾਇਜ਼ ਅਸਲੇ ਦਾ, ਫਿਰ ਤੁਸੀਂ ਦੇਖਿਓ ਕਿਵੇਂ ਜ਼ਮਾਨਤ ਹੁੰਦੀ ਤੁਹਾਡੀ।
ਜੀ।
ਆਹ ਮੈਨੂੰ ਮੈਸੇजेस ਮਿਲ ਰਹੇ ਨੇ ਇਨਡਾਇਰੈਕਟ ਵੇ,
ਮਤਲਬ ਸਿੱਧੇ ਤੌਰ ਤੇ ਵੱਡੀਆਂ ਧਮਕੀਆਂ।
ਵੱਡੀਆਂ ਧਮਕੀਆਂ ਮਿਲੀਆਂ ਨੇ, ਲੇਕਿਨ ਮੈਂ ਡਰਨ ਵਾਲਿਆਂ ਚੋਂ ਹੈ ਨਹੀਂ। ਮੈਂ ਅੱਜ ਰਾਜਨਾਥ ਸਿੰਘ ਜੀ ਨੂੰ ਦੱਸਤਾ, ਰਿਟਰਨ ਵੀ ਦੇਤਾ ਉਹਨਾਂ ਨੂੰ, ਤੇ ਮੈਂ ਸਾਰੀ ਚੀਜ਼ ਰਾਜਨਾਥ ਜੀ ਸਿੰਘ ਦੇ ਧਿਆਨ 'ਚ ਅੱਧਾ 20-25 ਮਿੰਟ ਜਦੋਂ ਅਸੀਂ ਅੱਜ ਬੈਠੇ ਹਾਂ, ਸਾਰੀ ਗੱਲਾਂ ਉਹਨਾਂ ਦੇ ਧਿਆਨ 'ਚ ਲਿਆਤੀਆਂ ਹੈਗੀਆਂ।
ਜੀ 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 ਜੀ
ਤਾਂ ਰਾਜਨਾਥ ਸਿੰਘ ਜੀ ਨੇ ਕਿਹਾ ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ, ਪੂਰੇ ਅਸੀਂ ਤੁਹਾਡੇ ਨਾਲ ਹਾਂ।
ਜੀ।
ਤੇ ਇਹਦੇ 'ਚ ਉਹ ਪੰਜਾਬ ਪ੍ਰਸ਼ਾਸਨ ਨਾਲ ਵੀ ਉੱਪਰੋਂ ਸਾਡੀ ਪਾਰਟੀ ਹਾਈ ਕਮਾਂਡ ਗੱਲ ਕਰੂਗੀ।
ਬਾਠ ਸਾਹਿਬ, ਇਹ ਕੌਣ ਅਧਿਕਾਰੀ ਨੇ? ਪੁਲਿਸ ਮੁਲਾਜ਼ਮ ਨੇ, ਕੋਈ ਛੋਟੇ ਅਧਿਕਾਰੀ ਜਾਂ ਕੋਈ ਵੱਡੇ ਅਧਿਕਾਰੀ ਨੇ ਜਾਂ ਕੋਈ ਰਾਜਨੀਤਿਕ ਲੀਡਰ ਨੇ ਕਿਸੇ ਪਾਰਟੀ ਦੇ? ਤੁਹਾਨੂੰ ਕੌਣ ਧਮਕੀਆਂ ਦੇ ਰਿਹਾ ਇਹ?
ਆਹ ਪੁਲਿਸ ਮੁਲਾਜ਼ਮ ਨੇ ਜੀ, ਜਿਨ੍ਹਾਂ ਦੇ ਵੱਲੋਂ ਜੇ ਆਹ ਨਹੀਂ ਮੈਂ ਦੱਸ ਸਕਦਾ ਕਿਉਂਕਿ ਆਹ ਮੈਨੂੰ ਇਨਡਾਇਰੈਕਟ ਵੀ ਫਿਰ ਉਹ ਜ਼ਿਆਦਾ ਨੁਕਸਾਨ ਕਰਨ ਦੇ ਚਾਂਸਸ ਬਣ ਜਾਂਦੇ ਨੇ, ਲੇਕਿਨ ਜਿਨ੍ਹਾਂ ਨੇ ਮੇਰੇ ਕੋਲ ਗੱਲ ਪਹੁੰਚਾਈ ਉਹ ਗੱਲਾਂ ਸਮਝ ਚੁੱਕੇ ਨੇ ਵੀ ਆਹ ਢਿੱਲੋਂ ਨੇ ਕਿਹਾ ਸਾਡਾ ਸੁਨੇਹਾ ਮੀਡੀਆ 'ਚ ਲਾਤਾ।
ਪੁਲਿਸ ਮੁਲਾਜ਼ਮ ਨੇ। ਕਿਸ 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 ਲੈਵਲ ਦੇ ਅਧਿਕਾਰੀ ਨੇ ਇਹ? ਜੀ ਜੀ। ਪਰ ਢਿੱਲੋਂ ਸਾਹਿਬ, ਤੁਹਾਨੂੰ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਤੁਹਾਡੀ ਸਪਿਰਿਟ ਨੂੰ, ਤੁਹਾਡੀ ਕਿਸੇ ਮਤਲਬ ਸਪਿਰਿਟ ਨੂੰ ਡਾਊਨ ਕਰ ਸਕਦੀਆਂ ਨੇ, ਜਾਂ ਜੋ ਤੁਸੀਂ ਜੋਸ਼ ਦੇ ਨਾਲ ਲੜਾਈ ਲੜ ਰਹੇ ਹੋ ਉਸ ਲੜਾਈ ਨੂੰ, ਉਹ ਜੋਸ਼ ਨੂੰ ਠੰਡਾ ਕਰ ਸਕਦੀਆਂ ਧਮਕੀਆਂ?
ਹਾਂਜੀ ਹਾਂਜੀ, ਦੇਖੋ ਮੈਂ ਆਹ ਜਿਹੜਾ ਜੋਸ਼ ਹੈ ਮੇਰਾ ਹੋਰ ਵਧੂਗਾ, ਇਹਨਾਂ ਚੀਜ਼ਾਂ ਤੋਂ ਮੈਂ 1% ਵੀ ਡਰਨ ਵਾਲਾ ਨਹੀਂ ਹੈਗਾ, ਠੀਕ ਹੈ ਨਾ।
ਹੂੰ ਜੀ
ਤੇ ਆਹ ਇਹਨਾਂ ਦਾ ਵਹਿਮ ਹੈ ਕਿ ਗੁਰਤੇਜ ਢਿੱਲੋਂ ਐ ਡਰ ਜੂਗਾ। ਮੇਰਾ ਜਿਹੜਾ ਪੋਲੀਟੀਕਲ ਕੈਰੀਅਰ ਹੈ ਬਿਲਕੁਲ ਬੇਦਾਗ ਹੈ, ਸਾਫ਼ ਸਾਫ਼ ਛਵੀ ਹੈ ਮੇਰੀ। ਅੱਜ ਤੱਕ ਮੈਂ ਕਿਸੇ ਮਾੜੇ ਕੰਮ 'ਚ ਨਹੀਂ ਪਿਆ। ਮੇਰਾ ਇਹਨਾਂ ਨੇ ਸਾਰੇ ਰਿਕਾਰਡ ਮੇਰੇ ਲੱਭ ਕੇ ਦੇਖ ਲਏ ਇਹਨਾਂ ਨੇ, ਜਦੋਂ ਕੋਈ ਚੀਜ਼ ਲੱਭੀ ਨਹੀਂ ਫਿਰ ਇਹਨਾਂ ਨੇ ਸੋਚਿਆ ਕਿ ਢਿੱਲੋਂ ਨੂੰ ਇਸ ਤਰੀਕੇ ਡੀਫੇਮ ਕਰ ਦਈਏ, ਫਿਰ ਆਪੇ ਭੁਗਤਦਾ ਫਿਰੂਗਾ।
ਜੀ ਜੀ।
ਜਦੋਂ ਕੋਈ ਲੱਭਿਆ ਹੀ ਨਹੀਂ ਨਾ ਮੇਰੇ ਖਿਲਾਫ, ਤਾਂ ਆਹ ਚੀਜ਼ਾਂ ਇਹਨਾਂ ਨੇ ਪਲਾਂਟ ਕੀਤੀਆਂ ਵੀ ਇਹੋ ਜਿਹੀ ਚੀਜ਼ ਪਲਾਂਟ ਕਰੋ।
ਜੀ ਜੀ
ਕਿੱਥੋਂ ਸਬੂਤ ਦੇ ਦੂੰਗਾ ਜੀ? ਮੇਰੀ ਗੱਡੀ 'ਚ ਕੋਈ ਰੱਖ ਦੇ ਤੇ ਨਜਾਇਜ਼ ਅਸਲਾ ਰੱਖ ਦੇ ਤੇ ਜਾਂ ਕੋਈ ਡਰੱਗ ਰੱਖ ਦੇ, ਮੈਂ ਕਿੱਥੋਂ ਪ੍ਰੂਵ ਕਰੂੰਗਾ?
ਜੀ ਹੂੰ ਹੂੰ
ਜਾਂ ਕੋਈ ਜਨਾਨੀ ਐਲੀਗੇਸ਼ਨ ਲਾ ਦੇ, ਲੇਡੀ ਐਲੀਗੇਸ਼ਨ ਲਾ ਦੇ ਧਰਨੇ 'ਚ, ਜਿਵੇਂ ਪਬਲਿਕ ਉੱਥੇ ਅਸੀਂ ਧਰਨਾ ਹੁੰਦਾ, ਜਿਵੇਂ 5-7 ਹਜ਼ਾਰ ਬੰਦੇ ਦਾ ਇਕੱਠ ਸੀ, ਉਸ ਧਰਨੇ 'ਚ ਕੋਈ ਲੇਡੀ ਵਾੜ ਦੇਣ ਧੱਕੇ ਨਾਲ, ਕੋਈ ਐਸੀ ਗੱਲ ਕਰਦੇ ਨੇ, ਕਰ ਸਕਦੇ ਨੇ ਯਾਰ, ਲੇਕਿਨ ਮੈਂ ਡਰਨ ਵਾਲਾ ਨਹੀਂ ਹੈ ਇਹਨਾਂ ਚੀਜ਼ਾਂ 'ਚ।
ਜੀ ਜੀ ਹੂੰ ਹੂੰ ਹੂੰ। ਪਰ ਤੁਸੀਂ ਇਹ ਸਾਰੀਆਂ ਚੀਜ਼ਾਂ 'ਚ ਜਿਹੜਾ ਪਰਿਵਾਰ ਦਾ ਮਸਲਾ, ਜਿਹੜਾ ਕਰਨਲ ਬਾਠ ਦਾ ਮਸਲਾ, ਉਹਦੇ ਨਾਲ ਨਾਲ ਤੁਸੀਂ ਇਹ ਆਪਣੇ ਵਾਲਾ ਮਸਲਾ ਵੀ ਸਾਰਾ ਰਾਜਨਾਥ ਸਿੰਘ ਨੂੰ, ਰੱਖਿਆ ਮੰਤਰੀ ਸਾਹਿਬ ਨੂੰ, ਇਹ ਸਾਰਾ ਤੁਸੀਂ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਹੋਇਆ।
ਮੈਂ ਲਿਆਤਾ ਜੀ, ਲਿਆਤਾ, ਲਿਆਉਣਾ ਬਣਦਾ ਸੀਗਾ, ਕਿਉਂਕਿ ਜਿਸ ਤਰੀਕੇ ਸਰਕਾਰ ਕਰ ਰਹੀ ਹੈ ਧੱਕਾ, ਜਾਂ ਸਰਕਾਰ ਕੋਲ ਜਾਂ ਪੁਲਿਸ ਵਾਲੇ ਲੱਗੇ ਹੋਏ ਨੇ ਜੀ ਕਰਨ ਲਈ, ਆਹ ਤਾਂ ਚੀਜ਼ ਲਿਆਉਣੀ ਬਹੁਤ ਜ਼ਰੂਰੀ ਸੀ ਮੀਡੀਆ ਦੇ ਅੱਗੇ ਵੀ ਤੇ ਸਾਡੀ ਪਾਰਟੀ ਦੇ ਅੱਗੇ ਵੀ, ਰਾਜਨਾਥ ਸਿੰਘ ਜੀ ਦੇ ਅੱਗੇ।
ਜੀ। ਹੂੰ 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 ਹੂੰ। ਤਾਂ ਢਿੱਲੋਂ ਸਾਹਿਬ, ਤੁਹਾਨੂੰ ਲੱਗਦਾ ਕਿ ਪੰਜਾਬ ਪੁਲਿਸ 'ਚ ਜਿਸ ਤਰ੍ਹਾਂ ਪਰਿਵਾਰ ਵੀ ਆਖ ਰਿਹਾ, ਤੁਸੀਂ ਵੀ ਲਗਾਤਾਰ ਆਖ ਰਹੇ ਹੋ ਕਿ ਆਪਣੇ ਉਹ ਜਿਹੜੇ ਮੁਲਜ਼ਮ ਪੁਲਿਸ ਆਫੀਸਰ ਨੇ ਉਹਨਾਂ ਨੂੰ ਬਚਾਉਣ ਦੇ ਵਿੱਚ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਲੱਗੀ ਹੋਈ ਆ, ਪਹਿਲਾਂ ਚਾਹੇ FIR ਨਾ ਕਰਨਾ, ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਜਾ ਕੇ ਦੋ ਵਾਰ ਫਟਕਾਰ ਸੁਣਨੀ ਪਈ ਪੰਜਾਬ ਪੁਲਿਸ ਨੂੰ, ਤੇ ਉਸ ਤੋਂ ਬਾਅਦ ਤੁਹਾਨੂੰ ਇਹ ਧਮਕੀਆਂ, ਕੀ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਇਹ ਕੋਸ਼ਿਸ਼ ਹੋ ਜੂ ਪੁਲਿਸ ਪਰਿਵਾਰ ਨੂੰ ਦਬਾਉਣ 'ਚ ਕਾਮਯਾਬ ਹੋ ਜਾਏਗੀ ਪੁਲਿਸ?
ਦੇਖੋ, ਆਹ ਇਹਨਾਂ ਦਾ ਵਹਿਮ ਨਿਕਲ ਜਾਣਾ, ਵਹਿਮ ਤਾਂ ਨਿਕਲ ਹੀ ਜਾਣਾ ਇਹਨਾਂ ਦਾ, ਕਿਉਂਕਿ ਅੱਜ ਮੈਂ ਰਾਜਨਾਥ ਸਿੰਘ ਜੀ ਨੂੰ ਓਪਨਲੀ ਸਾਰੀ ਗੱਲ ਦੱਸ ਚੁੱਕਿਆ, ਤੇ ਜੇ ਹਲੇ ਵੀ ਨਹੀਂ ਸਮਝਣਗੇ ਆਹ, ਤਾਂ ਇਹਨਾਂ ਦੀ ਗਲਤੀ ਹੈ,
ਹਾਂ ਜੀ। ਜੀ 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 ਜੀ
ਠੀਕ ਹੈ ਨਾ? ਤੇ ਇੱਕ ਚੀਜ਼ ਮੈਂ ਬੜਾ ਲਾਊਡ ਐਂਡ ਕਲੀਅਰ ਕਹਿਣਾ ਚਾਹੁੰਦਾ ਕਿ ਮੈਂ ਡਰਨ ਵਾਲਿਆਂ 'ਚ ਹੈ ਨਹੀਂ, ਜੋ ਕਰਨਾ ਕਰ ਲੈਣਾ, ਜੋ ਅਸੀਂ ਇਨਸਾਫ ਦੀ ਲੜਾਈ ਲੜ ਰਹੇ ਹਾਂ, ਅਸੀਂ ਡਟ ਕੇ ਲੜਾਂਗੇ, ਹੋਰ ਤਗੜੇ ਹੋ ਕੇ ਲੜਾਂਗੇ ਸਮਕਾਂ ਦੇ।
ਜੀ ਜੀ। ਤਾਂ ਜਿਹੜੀਆਂ ਸਾਰੀਆਂ ਚੀਜ਼ਾਂ, ਮਸਲਾ ਜਿਹੜਾ ਧੁਰ 13 ਤਰੀਕ ਤੋਂ ਇਹ ਸਾਰਾ ਹੋਇਆ ਅੱਜ ਤੱਕ, ਇਹ ਪੂਰੇ 17।
ਇਹਨਾਂ ਨੇ ਮੇਰੇ ਤੇ ਤਰ੍ਹਾਂ ਤਰ੍ਹਾਂ ਦੀਆਂ ਸਿਫਾਰਸ਼ਾਂ ਵੀ ਪਵਾ ਕੇ ਦੇਖ ਲਈਆਂ ਮੇਰੇ ਰਿਸ਼ਤੇਦਾਰਾਂ ਤੋਂ, ਮੇਰੇ ਜਿਹੜੇ ਦੋਸਤ ਨੇ ਉਹਨਾਂ ਤੋਂ, ਤੇ ਉਹਨਾਂ ਨੂੰ ਜਵਾਬ ਦੇਣ ਤੋਂ ਬਾਅਦ ਫਿਰ ਇਹਨਾਂ ਨੇ ਹੋਰ ਵੀ ਹੱਥਕੰਡੇ ਅਪਣਾਉਣ ਦੀ ਕੋਸ਼ਿਸ਼ ਕੀਤੀ।
ਜੀ ਜੀ ਜੀ।
ਜਦੋਂ ਕੁਝ ਵੀ ਨਹੀਂ ਚੱਲਿਆ, ਹੁਣ ਮੈਨੂੰ ਆਹ ਡਰਾਉਣ ਦੀ ਕੋਸ਼ਿਸ਼ ਕਰ ਰਹੇ ਵੀ ਤੁਹਾਡੇ ਤੇ ਪਰਚਾ ਪਾਵਾਂਗੇ।
ਹੂੰ। ਪਰ ਢਿੱਲੋਂ ਸਾਹਿਬ, ਤੁਹਾਨੂੰ ਕੀ ਲੱਗਦਾ, ਕਿਉਂਕਿ ਜਦੋਂ ਲਗਾਤਾਰ ਪਬਲਿਕ ਦੇ ਵਿੱਚ ਪੁਲਿਸ ਦੀ ਪਰਸੈਪਸ਼ਨ ਇਹ ਹੋ ਗਈ ਕਿ ਸਾਰੀਆਂ ਵੀਡੀਓਜ਼ ਆ ਗਈਆਂ, ਕਿਉਂਕਿ ਜੇ ਪੁਲਿਸ ਕੋਲੇ ਕੋਈ ਆਪਣਾ ਪੱਖ ਹੈ, ਜਿਸ ਤਰ੍ਹਾਂ ਤੁਸੀਂ ਲਗਾਤਾਰ ਉਹਨਾਂ ਦੇ ਕਰਨਲ ਬਾਠ ਦੇ ਰਿਸ਼ਤੇਦਾਰ ਹੋ, ਉਹਨਾਂ ਦਾ ਪਰਿਵਾਰ, ਉਹਨਾਂ ਦੀ ਪਤਨੀ ਆ, ਬੇਟਾ, ਲਗਾਤਾਰ ਮੀਡੀਆ ਦੇ ਵਿੱਚ ਆ ਰਹੇ ਹੋ, ਆਪਣਾ ਪੱਖ ਰੱਖ ਰਹੇ ਹੋ, ਜੇ ਪੁਲਿਸ ਦੇ ਵਿੱਚ ਕੋਲੇ ਕੁਝ ਹੈ ਤਾਂ ਪੁਲਿਸ ਰੱਖੇ ਸਾਹਮਣੇ, ਕੋਈ ਪ੍ਰੈਸ ਕਾਨਫਰੰਸ ਕਰ।
ਹਾਂਜੀ। ਹੂੰ ਹੂੰ ਨਹੀਂ, ਤੁਸੀਂ ਇੱਕ ਚੀਜ਼ ਦੇਖੋ ਨਾ, ਅਸੀਂ ਕੋਈ ਇਨਜਸਟਿਸ ਦੀ ਗੱਲ ਹੀ ਨਹੀਂ ਕਰ ਰਹੇ, ਜਿਹੜੀ ਬਿਲਕੁਲ ਸਹੀ ਗੱਲ ਆ ਉਹ ਰੱਖ ਰਹੇ ਸੀ ਪਹਿਲੇ ਦਿਨ ਤੋਂ।
ਬਿਲਕੁਲ। ਹਾਂ।
ਕੋਈ ਐਸੀ ਗੱਲ ਤਾਂ ਰੱਖੀ ਨਹੀਂ ਜਿਹੜੀ ਲੌਜੀਕਲ ਹੈਗੀ। ਇਹ ਦੋਸ਼ੀਆਂ ਖਿਲਾਫ ਕਾਰਵਾਈ ਕਰਨੀ।
ਪਰ ਜੇ ਪੁਲਿਸ ਸਹੀ ਆ ਤਾਂ ਉਹ ਆਪਣਾ ਪੱਖ ਆ ਕੇ ਮੀਡੀਆ ਦੇ ਵਿੱਚੋਂ ਚਾਰੇ ਪੁਲਿਸ ਆਫੀਸਰ ਨੇ ਜਿਹੜੇ ਉਹ ਮੀਡੀਆ ਦੇ ਵਿੱਚ ਆ ਕੇ ਆਪਣਾ ਪੱਖ ਰੱਖ ਸਕਦੇ ਨੇ। ਤੁਹਾਨੂੰ ਕੀ ਲੱਗਦਾ ਕਿ ਕਿਉਂ, ਕਿਉਂਕਿ ਇਹ ਜਿਹੜੇ ਚਾਰ ਪੁਲਿਸ ਆਫੀਸਰਾਂ ਨੂੰ ਪੰਜਾਬ ਪੁਲਿਸ ਜਾਂ SSP ਸਾਹਿਬ ਜਾਂ ਉੱਚ ਅਧਿਕਾਰੀ ਬਚਾਉਣ ਤੇ ਲੱਗੇ ਹੋਏ ਨੇ, ਤੁਹਾਨੂੰ ਕੀ ਲੱਗਦਾ ਕਿਉਂ ਉਹਨਾਂ ਪੁਲਿਸ ਅਫਸਰਾਂ ਦੀ ਇੰਨੇ ਤਕੜੇ ਤਰੀਕੇ ਦੇ ਨਾਲ ਬੈਕ ਕਿਉਂ ਕੀਤੀ ਜਾ ਰਹੀ ਹੈ?
ਦੇਖੋ ਜੀ, ਇਹਨਾਂ ਦੀ ਜਿਹੜਾ ਸਾਡੇ ਪਰਿਵਾਰ ਨਾਲ ਕੀਤਾ ਉਹ ਤੁਹਾਡੇ ਸਾਹਮਣੇ ਧੱਕਾ।
ਹੂੰ
ਦੂਜਾ ਕੱਲ ਪਟਿਆਲੇ ਜਿਹੜਾ ਰਾਜਪੁਰੇ ਐਨਕਾਊਂਟਰ ਕੀਤਾ, ਤੇਜਿੰਦਰ ਦਾ, ਉਹਦਾ ਪਰਿਵਾਰ ਮੀਡੀਆ ਸਾਹਮਣੇ ਆ ਕੇ ਗਿਆ, ਮੇਰੇ ਕੋਲ ਪਹਿਲਾਂ ਹੀ ਆ ਗਏ ਸੀ ਧਰਨੇ 'ਚ ਉਹ, ਲੇਕਿਨ ਸਹੀ ਸਮੇਂ ਦੀ ਮੈਂ ਵੇਟ ਕਰ ਰਿਹਾ ਸੀ ਕਿ ਜਦੋਂ ਮੈਂ ਗੱਲ ਕਰ ਸਕਾਂ।
ਜੀ। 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 ਹੂੰ।
ਉਹਨਾਂ ਨੂੰ ਵੀ ਮੈਂ ਕੱਲ ਮੀਡੀਆ 'ਚ ਲੈ ਕੇ ਆਇਆ ਹੈਗਾ ਤੇ ਮੇਰੇ ਸਾਹਮਣੇ ਉਹਨਾਂ ਨੇ ਸਾਰੀ ਸਟੇਟਮੈਂਟ ਦਿੱਤੀ ਹੈ ਕਿ ਕਿਵੇਂ ਐਨਕਾਊਂਟਰ ਫੇਕ ਕੀਤਾ ਹੈਗਾ ਉਹਨਾਂ ਦਾ।
ਜੀ। ਜੀ। ਹੂੰ ਹੂੰ ਹੂੰ।
ਉਹਨਾਂ ਦੇ ਬੇਟੇ ਦੇ ਲੱਤ 'ਚ ਗੋਲੀ ਮਾਰੀ ਆ, ਹੈਰੀ ਬੋਪਰ ਹੈ, ਇਹਨੇ ਕਿਹਾ ਕਿ ਤੂੰ ਪਿੱਠ ਕਰਕੇ ਖੜਾ ਹੋ ਜਾ, ਤੇ ਉਹਨੇ ਕਿਹਾ ਮੈਂ ਪਿੱਠ ਕਰਕੇ ਨਹੀਂ ਖੜਾ ਹੁੰਦਾ, ਮੇਰੇ ਮਾਰਨੀ ਗੋਲੀ ਹਿੱਕ 'ਚ ਮਾਰੋ।
ਜੀ। ਜੀ। ਹੂੰ।
ਸੋ ਉਹਦੇ 'ਚ ਉਹਨਾਂ ਨੇ ਫਿਰ ਉਹਦੀ ਲੱਤ 'ਚ ਗੋਲੀ ਮਾਰੀ ਤੇ ਉਹਦੇ ਡਰੱਗ ਰੱਖਤਾ ਕੋਲ, ਮੋਟਰਸਾਈਕਲ ਰੱਖਤਾ, ਜਦ ਕਿ ਉਹ ਬੱਚਾ ਪੈਦਲ ਨਿਕਲਿਆ ਸੀ ਆਪਣੇ ਪਿੰਡੋਂ,
ਹੂੰ। ਜੀ।
ਉੱਪਲਹੇੜੀ ਤੋਂ ਪੈਦਲ ਨਿਕਲਿਆ ਘਰੋਂ ਦਵਾਈ ਲੈਣ ਵਾਸਤੇ, ਤੇ ਉਹਦੇ ਤੇ ਉਹਨੂੰ ਦੀ i20 ਗੱਡੀ 'ਚ, ਉਹਦੇ 'ਚ ਪ੍ਰਾਈਵੇਟ ਵਰਦੀ ਸਿਵਲ 'ਚ ਸੀਗੇ ਪੁਲਿਸ ਮੁਲਾਜ਼ਮ, ਉਹਨਾਂ ਨੇ ਪਿਕ ਕੀਤਾ ਪਟੇਲ ਕਾਲਜ ਤੋਂ।
ਜੀ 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 ਜੀ। ਹੂੰ। ਹੂੰ। ਤਾਂ ਢਿੱਲੋਂ ਸਾਹਿਬ, ਮੈਂ ਸਿਰਫ ਤੁਹਾਡੇ ਵਾਲੇ ਮਸਲੇ ਤੇ ਫੋਕਸ ਕਰਦਾ ਕਿ ਪੁਲਿਸ, ਤੁਹਾਨੂੰ ਕਿਉਂ ਲੱਗਦਾ ਕਿ ਪੁਲਿਸ ਇਹਨਾਂ ਚਾਰ ਆਫੀਸਰਾਂ ਨੂੰ ਕਿਉਂ ਇੰਨੀ ਤਕੜੀ ਬੈਕ ਕਰ ਰਹੀ ਆ?
ਫਿਰ ਅੱਗੇ ਜਾ ਕੇ
ਈਵਨ ਹਾਈ ਕੋਰਟ ਦੇ ਵਿੱਚੋਂ ਫਟਕਾਰ ਦੇ ਬਾਵਜੂਦ ਵੀ ਪੁਲਿਸ ਇਹਨਾਂ ਦੇ ਕੀ ਲੱਗਦਾ ਕਿ ਜੇ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਹੁੰਦੀ ਆ ਤਾਂ ਕੀ ਕੋਈ ਹੋਰ ਤਹਿ?
ਮੈਂ ਇਹ ਆਹ ਨਾ ਆਹ ਚੀਜ਼ਾਂ ਬਹੁਤ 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 ਵੱਡੀ ਇਹ ਪਰਦੇ ਚੱਕੀ ਜਾਣਗੇ ਜਦੋਂ ਪੁਲਿਸ ਤੇ ਕਾਰਵਾਈ ਇਹਨਾਂ ਦੇ ਚਾਰ ਬੰਦੇ ਤੇ ਹੋਊਗੀ। ਕਾਰਨ ਕੀ, ਪਹਿਲੀ ਗੱਲ ਤਾਂ ਫੇਕ ਐਨਕਾਊਂਟਰ, ਦੂਜਾ ਜਿਹੜਾ ਆਹ ਬਹੁਤ ਵੱਡਾ ਡਰੱਗ ਰੈਕੇਟ ਨਿਕਲੂਗਾ ਇਹਨਾਂ ਦਾ, ਜੋ ਮੈਨੂੰ ਲੱਗਦਾ, ਤਾਂ ਹੀ ਇਹ ਬਚਾਉਣ ਤੇ ਲੱਗੇ ਹੋਏ ਨੇ।
ਜੀ। ਜੀ।
ਤਾਂ ਹੀ ਇਹਨਾਂ ਦਾ ਕੱਲ ਸਰਕਾਰੀ ਵਕੀਲ ਜਿਹੜੇ ਹੋਰ ਨੇ ਹਾਈ ਕੋਰਟ 'ਚ, ਰਾਏ ਸਾਹਿਬ ਆਏ ਸੀ ਵਕੀਲ, ਜੱਜ ਸਾਹਿਬ ਨੂੰ ਕਹਿੰਦੇ ਔਨ ਰਿਕਾਰਡ ਵੀ ਮੈਂ IPS ਅਫਸਰਾਂ ਦੀ ਪੂਰੀ ਲਿਸਟ ਲੈ ਕੇ ਆਇਆ ਹੋਇਆ ਜੀ ਤੁਹਾਡੇ ਕੋਲ, ਤੁਸੀਂ ਜਿਹਨੂੰ ਮਰਜ਼ੀ ਮਾਰਕ ਕਰ ਦਿਓ ਜੀ, ਤੁਸੀਂ CBI ਨੂੰ ਨਾ, CBI ਦੀ ਗੱਲ ਨਾ ਕਰੋ ਤੁਸੀਂ,
ਹੂੰ। ਜੀ ਜੀ। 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 ਹੂੰ। ਕੀ ਲੱਗਦਾ ਇਹ ਕਿਉਂ CBI ਤੋਂ ਬਚਣ ਦੀ ਕੋਸ਼ਿਸ਼ ਕਿਉਂ ਕਰ ਰਹੀ ਹੈ ਪੁਲਿਸ? CBI ਤੋਂ ਦਿੱਕਤ ਕੀ ਹੈ ਪੁਲਿਸ ਨੂੰ?
ਕਿਉਂਕਿ ਸੀਬੀਆਈ ਫੇਰ ਕਿਉਂਕਿ
ਜੇ ਪੁਲਿਸ ਸਹੀ ਹੈ ਤਾਂ CBI ਤੋਂ ਦਿੱਕਤ ਕੀ ਹੈ? ਤਾਂ ਫਿਰ CBI ਨੂੰ ਇਨਕੁਆਇਰੀ ਤੋਂ?
ਸੀਬੀਆਈ ਜੇ ਇਨਕੁਆਰੀ ਕਰੂਗੀ ਤਾਂ CBI ਫੇਰ ਇਨਕੁਆਰੀ ਕਰੂਗੀ, ਤੁਹਾਨੂੰ ਵੀ ਪਤਾ ਹੀ ਹੈ।
ਜੀ।
ਜੇ ਅਸੀਂ ਦੋਸ਼ੀ ਹੋਵਾਂਗੇ ਤਾਂ ਸਾਡੇ ਤੇ ਕਾਰਵਾਈ ਕਰਨਗੇ ਉਹ, ਸਾਡੇ ਪਰਿਵਾਰ ਤੇ, ਕਰਨਲ ਸਾਹਿਬ ਤੇ।
ਹੂੰ।
ਜੇ ਆਹ ਦੋਸ਼ੀ ਹੋਣਗੇ ਤੇ ਇਹਨਾਂ ਤੇ ਕਰਨਗੇ। ਤੇ ਉਹਦੇ ਨਾਲ ਨਾਲ ਆਹ ਤਹਿ ਤੱਕ ਜਾਣਗੇ ਵੀ ਆਹ ਪੁਲਿਸ ਵਾਲੇ ਰਾਤ ਨੂੰ ਉੱਥੇ ਕਰਨ ਕੀ ਆਈ ਸੀ, ਕਿੱਥੋਂ ਆਏ ਸੀ, ਇਹਨਾਂ ਦੇ ਟਾਵਰ ਲੋਕੇਸ਼ਨਸ ਕੀ ਸੀਗੀਆਂ, ਉਹ ਸਾਰੀਆਂ ਚੀਜ਼ਾਂ ਚੱਲਣਗੀਆਂ ਨਾ।
ਹੂੰ। ਹੂੰ। ਜੀ।
ਹੁਣ ਜਿਵੇਂ ਰੌਣੀ ਸਿੰਘ ਨੇ ਉੱਥੇ 11:56 ਤੇ ਆਪਣੀ DDR ਦੀ ਉੱਥੇ ਰਿਪੋਰਟ ਪਾਈ ਹੈ ਕਿ ਮੈਂ ਇੱਥੇ ਡਰੱਗ ਪੈਡਲਰ ਨੂੰ ਫੜਨ ਚੱਲਿਆ, ਜਦ ਕਿ ਡਰੱਗ ਪੈਡਲਰ ਨੂੰ ਫੜਨ ਜਾਣ ਵਾਸਤੇ ਤਾਂ FIR ਕਰਤੀ ਜਾਂਦੀ ਹੈ।
ਤੁਹਾਨੂੰ ਲੱਗਦਾ ਮਸਲਾ ਫਿਰ ਪਿੱਛੇ ਚਲਿਆ ਜਾਊਗਾ? ਹੂੰ। ਜੀ। ਹੂੰ ਹੂੰ। ਜੀ।
ਤੇ ਜੇ ਰੌਣੀ ਸਿੰਘ ਦੀ ਉਦੋਂ 11:56 ਤੇ ਉੱਥੇ ਉਹ ਪਾਈ ਹੈ, ਰਪਟ ਪਾਈ ਹੈ, ਤਾਂ ਉਹਦੀ ਟਾਵਰ ਲੋਕੇਸ਼ਨ ਵੀ ਉੱਥੋਂ ਦੀ ਹੋਣੀ ਚਾਹੀਦੀ ਹੈ ਸਮਾਣੇ ਦੀ।
ਜੀ। ਜੀ ਬਿਲਕੁਲ।
ਉਹ ਆਉਣੀ ਨਹੀਂ ਕਿਉਂਕਿ ਉਹ ਪਟਿਆਲੇ ਸੀ।
ਜੀ।
ਸੋ ਆਹ ਸਾਰੀਆਂ ਚੀਜ਼ਾਂ ਜਦੋਂ ਫੇਰ ਇਨਵੈਸਟੀਗੇਸ਼ਨ ਹੋਊਗੀ ਤਾਂ ਸਾਹਮਣੇ ਆਉਣਗੀਆਂ।
ਹੂੰ।
ਹਾਂਜੀ,
ਸੋ ਸ਼ੁਕਰੀਆ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ ਅੱਖਰ ਦੇ ਨਾਲ ਜੁੜੇ।
thank you, thank you, thank you,
ਸੋ ਇਹੀ ਉਮੀਦ ਕਰਦੇ ਹਾਂ ਕਿ ਜਿਹੜੀ ਵੀ ਸਹੀ ਧਿਰ ਆ ਉਹਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ।
thank you.
ਜੀ, ਸ਼ੁਕਰੀਆ ਢਿੱਲੋਂ ਸਾਹਿਬ।